ਤੇ ਗੱਲ ਸਭ ਤੋਂ ਪਹਿਲਾਂ ਹਾਈ ਕੋਰਟ ਦੇ ਉਸ ਆਦੇਸ਼ ਦੀ ਕਰਾਂਗੇ ਜੋ ਡਾਕਟਰਾਂ ਨੂੰ ਦਿੱਤੇ ਗਏ ਨੇ। ਹਾਈ ਕੋਰਟ ਨੇ ਡਾਕਟਰਾਂ ਨੂੰ ਆਦੇਸ਼ ਦਿੱਤੇ, ਖਾਸ ਤੌਰ ਤੇ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਡਾਕਟਰਾਂ ਨੂੰ, ਕਿ ਜੋ ਵੀ ਪਰਚੀ ਤੁਸੀਂ ਮਰੀਜ਼ ਦੇ ਲਈ ਲਿਖੋਗੇ, ਉਸ ਪਰਚੀ ਤੇ ਸਾਫ਼ ਸੁਥਰੇ ਅੱਖਰਾਂ ਦੇ ਵਿੱਚ ਲਿਖਿਆ ਜਾਵੇ। ਸਾਰੇ ਡਾਕਟਰੀ ਨੁਸਖੇ ਅਤੇ ਡਾਇਗਨੋਸਟਿਕ ਨੋਟ ਸਪਸ਼ਟ ਤੌਰ ਤੇ ਲਿਖੇ ਜਾਣ। ਕਿਹਾ ਗਿਆ, ਇਲਾਜ ਅਤੇ ਦਵਾਈਆਂ ਦੀ ਪੂਰੀ ਜਾਣਕਾਰੀ ਲੈਣਾ ਮਰੀਜ਼ਾਂ ਦਾ ਜਮਹੂਰੀ ਹੱਕ ਹੈ। ਦਵਾਈਆਂ ਦੇ ਨਾਮ ਤਰਜੀਹੀ ਤੌਰ ਤੇ ਵੱਡੇ ਅੱਖਰਾਂ ਦੇ ਵਿੱਚ ਜਾਂ ਫਿਰ ਟਾਈਪ ਕੀਤੇ ਜਾਣ। ਕੌਮੀ ਸਿਹਤ ਕਮਿਸ਼ਨ ਡਾਕਟਰੀ ਦੀ ਪੜ੍ਹਾਈ ਦੇ ਦੌਰਾਨ ਸਾਫ਼ ਲਿਖਾਵਟ ਦਾ ਮਹੱਤਵ ਸਿਲੇਬਸ ਦੇ ਵਿੱਚ ਸ਼ਾਮਲ ਕਰੋ। 2 ਵਰ੍ਹਿਆਂ ਦੇ ਵਿੱਚ ਸਾਰੇ ਡਾਕਟਰ ਟਾਈਪ ਕੀਤੀਆਂ ਪਰਚੀਆਂ ਦੇਣ ਅਤੇ ਡਾਕਟਰਾਂ ਨੂੰ ਜਾਗਰੂਕ ਕੀਤਾ ਜਾਏ। ਇੱਕ ਪਟੀਸ਼ਨ ਦੀ ਸੁਣਵਾਈ ਕਰਦੇ ਹੋਏ ਹਾਈ ਕੋਰਟ ਨੇ ਇਹ ਹੁਕਮ ਜਾਰੀ ਕੀਤੇ ਨੇ। ਸੋ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਡਾਕਟਰਾਂ ਨੂੰ ਹਾਈ ਕੋਰਟ ਦੇ ਵੱਲੋਂ ਆਦੇਸ਼ ਹੋਇਆ ਹੈ ਕਿ ਜੋ ਵੀ ਪਰਚੀ ਤੇ ਤੁਸੀਂ ਲਿਖੋ, ਜਿਹੜੀ ਵੀ ਦਵਾਈ ਬਾਰੇ ਲਿਖੋ, ਉਹ ਸਾਫ਼ ਸੁਥਰੇ ਸਪਸ਼ਟ ਅੱਖਰਾਂ ਦੇ ਵਿੱਚ ਲਿਖਿਆ ਜਾਏ ਤਾਂ ਜੋ ਮਰੀਜ਼ਾਂ ਨੂੰ ਸਮਝ ਆ ਸਕੇ। ਪ੍ਰੀਤ ਮਹਿਤਾ ਇਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਪ੍ਰੀਤ, ਵਿਸਥਾਰਕ ਤੌਰ ਤੇ ਕੀ ਆਦੇਸ਼ ਹੈ ਡਾਕਟਰਾਂ ਨੂੰ?
ਦੇਖੋ, ਹਾਈ ਕੋਰਟ ਨੇ ਇੱਕ ਬਹੁਤ ਵੱਡੀ ਡਾਇਰੈਕਸ਼ਨ ਦਿੱਤੀ ਹੈ ਪੰਜਾਬ, ਹਰਿਆਣਾ ਤੇ ਖਾਸ ਤੌਰ ਤੇ ਚੰਡੀਗੜ੍ਹ ਦਾ ਡਾਇਰੈਕਸ਼ਨ, ਕਿਉਂਕਿ ਹਾਈ ਕੋਰਟ ਦੀ ਜਿਹੜੀ ਜੁਰਿਡਿਕਸ਼ਨ ਹੈਗੀ ਹੈ ਉਹ ਪੰਜਾਬ, ਹਰਿਆਣਾ, ਚੰਡੀਗੜ੍ਹ ਤੱਕ ਹੈ। ਕਿਉਂਕਿ ਹਾਈ ਕੋਰਟ ਲਗਾਤਾਰ ਇਦਾਂ ਦੇ ਮਾਮਲੇ ਦੇਖ ਰਿਹਾ ਸੀ ਜਿਹਦੇ ਵਿੱਚ ਮੈਡੀਕਲ ਪ੍ਰੈਸਕ੍ਰਿਪਸ਼ਨ ਜਿਹੜੀ ਡਾਕਟਰਾਂ ਦੀ ਲਿਖੀ ਹੋਈ ਜਿਹੜੀ ਪਰਚੀਆਂ ਹੁੰਦੀਆਂ ਨੇ, ਜਦੋਂ ਕਿਸੇ ਵੀ ਰਿਕਾਰਡ 'ਚ ਮੰਗੀਆਂ ਜਾਂਦੀਆਂ ਹਾਈ ਕੋਰਟ 'ਚ, ਤਾਂ ਉਹਦੇ 'ਚ ਕੁਝ ਸਮਝ ਨਹੀਂ ਆ ਰਿਹਾ ਹੁੰਦਾ ਕੀ ਲਿਖਿਆ ਜਾਂਦਾ। ਔਰ ਇਹ ਆਮ ਲੋਕਾਂ 'ਚ ਵੀ ਇਹ ਗੱਲ ਧਾਰਨਾ ਬੈਠੀ ਹੋਈ ਹੈ ਕਿ ਡਾਕਟਰ ਜੋ ਕੁਝ ਲਿਖਦੇ ਨੇ ਉਹ ਸਿਵਾਏ ਕੈਮਿਸਟ ਤੋਂ ਕਿਤੇ ਸਮਝ ਨਹੀਂ ਆਉਂਦਾ।
ਹੂੰ
ਤੇ ਐਸੇ ਤਰੀਕੇ ਦੇ ਕੇਸ ਹਾਈ ਕੋਰਟ 'ਚ ਆਇਆ ਸੀ ਜਦੋਂ ਮੈਡੀਕਲ ਲੀਗਲ ਰਿਕਾਰਡ ਮੰਗਿਆ ਗਿਆ ਤਾਂ ਪਰਚੀਆਂ ਕੁਝ ਸਮਝ ਹੀ ਨਹੀਂ ਆ ਰਹੀ ਸੀ, ਇੱਕ ਅੱਖਰ ਵੀ ਡਾਕਟਰ ਜਿਹੜਾ ਹਾਈ ਕੋਰਟ ਦੇ ਜੱਜਿਸ ਹੈਗੇ ਨੇ ਉਹ ਪੜ੍ਹ ਨਹੀਂ ਪਾ ਰਹੇ ਸੀ। ਜਿਹਦੇ ਤੇ ਹਾਈ ਕੋਰਟ ਨੇ ਕਿਹਾ ਕਿ ਬੜਾ ਸੀਰੀਅਸ ਇਸ਼ੂ ਹੈ, ਕਿਉਂਕਿ ਆਰਟੀਕਲ 21 ਸੰਵਿਧਾਨ ਦਾ ਜਿਹੜਾ ਆਰਟੀਕਲ 21 ਹੈਗਾ ਉਹ ਸਾਨੂੰ ਇੱਕ ਫੰਡਾਮੈਂਟਲ ਰਾਈਟ ਦਿੰਦਾ ਹੈ ਕਿ ਲਾਈਫ ਐਂਡ ਲਿਬਰਟੀ, ਯਾਨੀ ਕਿ ਸੁਤੰਤਰਤਾ ਤੇ ਜੀਣ ਦਾ ਅਧਿਕਾਰ, ਔਰ ਸਿਹਤ ਜਿਹੜੀ ਹੈ ਉਹ ਜੀਣ ਦੇ ਅਧਿਕਾਰ ਦੇ ਅੰਡਰ ਆਉਂਦੀ ਹੈ।
ਹੂੰ ਹੂੰ
ਔਰ ਕੋਈ ਵੀ ਮਰੀਜ਼ ਜਦੋਂ ਇਲਾਜ ਕਰਾਉਂਦਾ ਹੈ ਤਾਂ ਉਹ ਉਹਦਾ ਅਧਿਕਾਰ ਹੈਗਾ ਕਿ ਉਹ ਜਾਣ ਸਕੇ ਕਿ ਜਿਹੜਾ ਡਾਕਟਰ ਮੈਡੀਕਲ ਜਿਹੜੀ ਪਰਚੀਆਂ ਲਿਖ ਰਿਹਾ ਉਹਦੇ ਤੇ ਕੀ ਦਵਾਈਆਂ ਲਿਖ ਰਿਹਾ, ਕੀ ਬਿਮਾਰੀ ਲਿਖ ਰਿਹਾ, ਉਹਨੂੰ ਸਮਝ ਆ ਸਕੇ। ਔਰ ਅਕਸਰ ਕਈ ਵਾਰ ਇਹ ਵੀ ਦੇਖਣ ਨੂੰ ਆਉਂਦਾ ਹੈ ਕਿ ਜਦੋਂ ਪਰਚੀਆਂ ਲੈ ਕੇ ਡਾਕਟਰ ਕੈਮਿਸਟ ਕੋਲੇ ਜਾਂਦੇ ਨੇ ਤਾਂ ਕੈਮਿਸਟ ਤੱਕ ਵੀ ਸਹੀ ਤਰੀਕੇ ਨਾਲ ਸਮਝ ਨਹੀਂ ਪਾਉਂਦੇ, ਔਰ ਜਦੋਂ ਕੈਮਿਸਟ ਸਮਝ ਨਹੀਂ ਪਾਉਂਦੇ ਤੇ ਜੇ ਗਲਤ ਦਵਾ ਦੇ ਦਿੱਤੀ ਜਾਵੇ ਤਾਂ ਮਰੀਜ਼ ਦੀ ਜਾਨ ਤੇ ਖਤਰਾ ਆ ਸਕਦਾ।
ਹੂੰ ਹੂੰ
ਐਸੇ ਕਰਕੇ ਹਾਈ ਕੋਰਟ ਨੇ ਕਿਹਾ ਕਿ ਜਿਹੜੇ ਡਾਕਟਰਾਂ ਦੀ ਜਿਹੜੀ ਪਰਚੀਆਂ ਹੈਗੀਆਂ ਨੇ ਉਹਦੇ ਤੇ ਪੂਰੀ ਜਾਣਕਾਰੀ ਸਾਫ਼ ਸੁਥਰੇ ਅਕਸ਼ਰਾਂ 'ਚ ਅੰਗਰੇਜ਼ੀ ਦੇ ਕੈਪੀਟਲ ਲੈਟਰ 'ਚ ਲਿਖੀ ਹੋਵੇ ਤਾਂ ਕਿ ਉਹਨੂੰ ਪਤਾ ਚੱਲ ਸਕੇ ਮਰੀਜ਼ ਨੂੰ ਤੇ ਉਹਦੀ ਫੈਮਿਲੀ ਨੂੰ ਕਿ ਕਿਹੜੀ ਦਵਾਈ ਦਿੱਤੀ ਗਈ ਹੈ, ਕਿਹੜਾ ਇਲਾਜ ਚੱਲ ਰਿਹਾ, ਔਰ ਇਹ ਫੰਡਾਮੈਂਟਲ ਰਾਈਟ ਹੈਗਾ ਉਹਦਾ।
ਬਿਲਕੁਲ। ਹੂੰ
ਔਰ ਟੇਢੀ ਮੇਢੀ ਜਿਹੜੀ ਲਿਖਾਵਟਾਂ ਜਿਹੜੇ ਡਾਕਟਰ ਲਿਖਦੇ ਹੈਗੇ ਨੇ, ਜਿਹੜਾ ਸਮਝ ਨਹੀਂ ਆਉਂਦਾ, ਉਹ ਸਿੱਧੇ ਸਿੱਧੇ ਅਧਿਕਾਰ ਦੀ ਵਾਇਓਲੇਸ਼ਨ ਹੈਗੀ ਹੈ, ਜਿਹਦੇ ਤੇ ਮਰੀਜ਼ਾਂ ਦੀ ਜਾਨ ਨੂੰ ਖਤਰਾ ਹੈ।
ਹੂੰ
ਇਸ ਕਰਕੇ ਹਾਈ ਕੋਰਟ ਨੇ ਪੰਜਾਬ, ਹਰਿਆਣਾ, ਚੰਡੀਗੜ੍ਹ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਸਾਰੇ ਆਪਣੇ ਡਾਕਟਰਸ ਨੂੰ ਇਹ ਡਾਇਰੈਕਸ਼ਨਾਂ ਦੇਣ ਕਿ ਜਿਹੜੀ ਵੀ ਮੈਡੀਕਲ ਪਰਚੀਆਂ ਜਿਹੜੀ ਦਿੱਤੀ ਜਾ ਰਹੀ ਹੈ ਮਰੀਜ਼ਾਂ ਨੂੰ, ਜਿਹੜੀ ਪਰਚੀਆਂ ਦਿੱਤੀਆਂ ਜਾ ਰਹੀਆਂ ਉਹਦੇ ਵਿੱਚ ਡਿਸਕ੍ਰਿਪਸ਼ਨ, ਦਵਾਵਾਂ ਦੇ ਨਾਮ ਅੰਗਰੇਜ਼ੀ ਤੇ ਕੈਪੀਟਲ ਅੱਖਰ 'ਚ ਲਿਖੇ ਜਾਣ।
ਹੂੰ
ਔਰ ਨਾਲ ਹੀ ਡਾਇਰੈਕਸ਼ਨ ਦਿੱਤੀ ਹੈ ਕਿ 2 ਸਾਲਾਂ 'ਚ ਤੁਸੀਂ ਸਾਰੇ ਡਾਕਟਰਾਂ ਨੂੰ ਇਹ ਤੈਅ ਕਰੋ ਕਿ ਕੰਪਿਊਟਰਾਈਜ਼ ਪਰਚੀਆਂ ਬਣਾਉਣ ਜਾਂ ਫਿਰ ਟਾਈਪਡ ਪਰਚੀਆਂ ਹੋਣ।
ਹੂੰ ਹੂੰ
ਇਹਦੇ ਨਾਲ ਹੀ ਹਾਈ ਕੋਰਟ ਨੇ ਨੈਸ਼ਨਲ ਮੈਡੀਕਲ ਕਮਿਸ਼ਨ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹ ਤੈਅ ਕਰਨ ਕਿ ਜਿਹੜੇ ਡਾਕਟਰਾਂ ਦੀ ਜਦੋਂ ਪੜ੍ਹਾਈ ਹੁੰਦੀ ਹੈ, ਜਦੋਂ MBBS ਵੇਲੇ ਉਹ ਪੜ੍ਹ ਰਹੇ ਹੁੰਦੇ ਨੇ, ਉਸ ਵੇਲੇ ਉਹਨਾਂ ਨੂੰ ਸਮਝਾਇਆ ਜਾਵੇ ਕਿ ਪਰਚੀਆਂ ਕਿੱਦਾਂ ਲਿਖਣੀਆਂ, ਬੰਦਿਆਂ ਦੀ ਸਮਝ ਆ ਸਕੇ। ਤੇ ਇਸ ਤਰੀਕੇ ਨਾਲ ਹੀ ਭਾਰਤ ਸਰਕਾਰ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹ ਮਿਨੀਮਮ ਸਟੈਂਡਰਡ ਤੈਅ ਕਰਨ, ਉਹ ਡਾਕਟਰਾਂ ਨੂੰ ਸਮਝਾਇਆ ਜਾਵੇ ਕਿ ਪਰਚੀਆਂ ਜਿਹੜੀਆਂ ਲਿਖੀਆਂ ਜਾਣ, ਉਹ ਸਾਫ਼ ਸੁਥਰੀ ਭਾਸ਼ਾ 'ਚ ਲਿਖੀਆਂ ਜਾਣ ਕਿ ਹਰ ਕੋਈ ਪੜ੍ਹ ਸਕੇ। ਇਸ ਤਰੀਕੇ ਨਾਲ ਹਾਈ ਕੋਰਟ ਨੇ ਹਜੇ 2 ਸਾਲ ਦਾ ਟਾਈਮ ਦਿੱਤਾ ਹੈ ਕਿ ਜਦੋਂ ਤੱਕ ਪੂਰਾ ਸਿਸਟਮ ਲਾਗੂ ਨਹੀਂ ਹੁੰਦਾ, ਉਦੋਂ ਤੱਕ ਡਾਕਟਰ ਕੈਪੀਟਲ ਅੱਖਰਾਂ 'ਚ ਹੀ ਪਰਚੀਆਂ ਲਿਖਣਗੇ, ਤਾਂ ਕਿ ਆਮ ਬੰਦੇ ਤੇ ਕੈਮਿਸਟਾਂ ਨੂੰ, ਹਰੇਕ ਬੰਦੇ ਨੂੰ ਸਮਝ ਆ ਸਕੇ ਕਿ ਜਿਹੜੀ ਮਰੀਜ਼ ਨੂੰ ਦਵਾ ਦਿੱਤੀ ਹੈ ਜਾਂ ਉਹਦੀ ਜਿਹੜੀ ਬਿਮਾਰੀ ਦਾ ਇਲਾਜ ਚੱਲ ਰਿਹਾ, ਕੀ ਇਲਾਜ ਚੱਲ ਰਿਹਾ ਜੀ।
ਠੀਕ ਹੈ ਪ੍ਰੀਤ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਡਾਕਟਰਾਂ ਨੂੰ ਆਦੇਸ਼ ਦਿੱਤੇ ਗਏ ਨੇ ਕਿ ਜੋ ਵੀ ਪਰਚੀ ਲਿਖੀ ਜਾਏ, ਉਹ ਸਾਫ਼ ਸੁਥਰੇ ਅੱਖਰਾਂ ਦੇ ਵਿੱਚ, ਸ਼ਬਦਾਂ ਦੇ ਵਿੱਚ, ਲਿਖਾਈ ਦੇ ਵਿੱਚ ਲਿਖੀ ਜਾਏ।